ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗਾਥਾ ਤੁਹਾਡੇ ਸਾਹਮਣੇ ਪੇਸ਼ ਕਰਨੀ ਹੈ, ਸ਼ਹੀਦ ਭਾਈ ਗਿਆਨ ਸਿੰਘ, ਉਹਨਾਂ ਦੀ ਧਰਮ ਪਤਨੀ ਬੀਬੀ ਰਣਜੀਤ ਕੌਰ ਜੀ, ਜੋ ਕਿ ਇੱਕ ਹਥਿਆਰਬੰਦ ਸੰਘਰਸ਼ੀ ਯੋਧੇ ਸੀ। ਅੱਜ ਉਹਨਾਂ ਦੇ ਜੀਵਨ ਦੇ ਬਾਰੇ ਆਪਾਂ ਕੁਝ ਤੁਹਾਡੇ ਤੇ ਚਾਨਣਾ ਪਾਉਣਾ। ਉਹਨਾਂ ਦੇ ਜੀਵਨ ਦੇ ਜੋ ਕਾਰਨਾਮੇ ਸੀ, ਜੋ ਉਹਨਾਂ ਦੇ ਬਹੁਤ ਉੱਚੇ ਕਿਰਦਾਰ ਸੀ, ਇਸ ਵੀਡੀਓ ਦੇ ਵਿੱਚ ਉਹ ਕਿਰਦਾਰ ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਨੇ ਕੌਮ ਦੇ ਖਾਤਰ ਨਿਭਾਇਆ, ਕਿਸ ਤਰ੍ਹਾਂ ਆਪਣੇ ਦੇਸ਼ ਦੀ ਸੇਵਾ ਦੇ ਲਈ ਆਪਣੀਆਂ ਜਾਨਾਂ ਵਾਰੀਆਂ, ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਨਾ। ਤੇ ਮੈਂ ਪਹਿਲਾਂ ਹੀ ਤੁਹਾਡੇ ਅੱਗੇ ਇੱਕ ਬੇਨਤੀ ਕਰਦਾ ਕਿ ਵੈਸੇ ਤਾਂ ਮੈਨੂੰ ਪਤਾ ਤੁਸੀਂ ਬੜਾ ਹੀ ਮੈਨੂੰ ਪਿਆਰ ਦਿੰਦੇ ਹੋ ਵੀਡੀਓ ਦੇ ਵਿੱਚ, ਪਰ ਫਿਰ ਵੀ ਮੈਂ ਤੁਹਾਡੇ ਅੱਗੇ ਇੱਕ ਰਿਕੁਐਸਟ ਕਰਦਾ ਕਿ ਜਦੋਂ ਵੀ ਤੁਸੀਂ ਇਸ ਵੀਡੀਓ ਨੂੰ ਸੁਣੋ, ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਸੀਂ ਕਿਸੇ ਵੀ ਆਪਣੀ ਸਿੱਖ ਹਿਸਟਰੀ ਬਾਰੇ ਕੋਈ ਜਾਣਕਾਰੀ ਲੈਣੀ ਹੈ ਜਾਂ ਕੋਈ ਇਤਿਹਾਸ ਦੇਖਣਾ ਹੈ, ਤਾਂ ਆਪਾਂ ਇਤਿਹਾਸ ਦੇ ਪ੍ਰਤੀ ਔਰ ਗੁਰਬਾਣੀ ਦੇ ਪ੍ਰਤੀ ਹਮੇਸ਼ਾ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ। ਤੇ ਚਲੋ ਆਪਾਂ ਆਪਣੇ ਮੇਨ ਅੱਜ ਜਿਹੜੀ ਗਾਥਾ ਆਪਾਂ ਉਹਦੇ ਤੇ ਵਿਚਾਰ ਕਰਦੇ ਹਾਂ। ਜਦੋਂ ਆਪਾਂ ਗੱਲ ਕਰਦੇ ਹਾਂ ਕਿ ਭਾਈ ਗਿਆਨ ਸਿੰਘ, ਭਾਈ ਗਿਆਨ ਸਿੰਘ ਦੇ ਸਭ ਤੋਂ ਪਹਿਲਾਂ ਜਦੋਂ ਆਪਾਂ ਜਨਮ ਦੀ ਗੱਲ ਕਰਦੇ ਹਾਂ, ਇਹਨਾਂ ਦਾ ਜਿਹੜਾ ਪਿੰਡ ਆ ਉਹ ਇਤਿਹਾਸਕ ਪਿੰਡ ਨਾਗੋਕੇ ਆ। ਤੇ ਇਹਨਾਂ ਦਾ ਜੋ ਜਨਮ ਹੋਇਆ ਮਾਤਾ ਤੇਜ ਕੌਰ ਦੀ ਕੁੱਖ ਤੋਂ ਸਰਦਾਰ ਊਧਮ ਸਿੰਘ ਦੇ ਘਰ ਹੋਇਆ। 1961 ਦੇ ਵਿੱਚ ਇਹਨਾਂ ਨੇ ਜਨਮ ਲਿਆ ਇਸ ਧਰਤੀ ਤੇ। ਤੇ ਜਿਹੜੀ ਇਹਨਾਂ ਦੀ ਧਰਮ ਪਤਨੀ ਸੀ ਬੀਬੀ ਰਣਜੀਤ ਕੌਰ, ਉਹਨਾਂ ਦਾ ਜਿਹੜਾ ਜਨਮ ਹੋਇਆ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੁਨੀਆ ਸੰਧੂਆ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਤੇ ਆਪਾਂ ਨੂੰ ਪਤਾ ਕਿ ਸਭ ਤੋਂ ਪਹਿਲਾਂ ਉਸ ਤੋਂ ਬਾਅਦ ਜਿਹੜੇ ਦੁਨਿਆਵੀ ਵਿੱਦਿਆ ਬੀਬੀ ਰਣਜੀਤ ਕੌਰ ਦੀ, ਜੇ ਆਪਾਂ ਦੁਨਿਆਵੀ ਵਿੱਦਿਆ ਦੀ ਗੱਲ ਕਰਦੇ ਹਾਂ, ਬੀਬੀ ਰਣਜੀਤ ਕੌਰ ਨੇ ਆਪਣੀ ਦੁਨਿਆਵੀ ਵਿੱਦਿਆ BA ਕੀਤੀ ਹੋਈ ਸੀ, ਗ੍ਰੈਜੂਏਸ਼ਨ ਤੇ ਵੋਕੇਸ਼ਨਲ ਦੀ ਉਹਨਾਂ ਦੀ ਡਿਗਰੀ ਸੀ। ਬੜਾ ਹੀ ਉਹਨਾਂ ਨੂੰ ਪੜ੍ਹਨ ਦਾ, ਦੁਨਿਆਵੀ ਪੜ੍ਹਾਈ ਉਹਨਾਂ ਨੇ ਬੜੇ ਸ਼ੌਂਕ ਦੇ ਨਾਲ ਕੀਤੀ। ਤੇ ਛੋਟੀ ਉਮਰ 'ਚ ਹੀ ਭਾਈ ਗਿਆਨ ਸਿੰਘ ਨੂੰ ਤੇ ਬੀਬੀ ਰਣਜੀਤ ਕੌਰ ਨੂੰ ਗੁਰਬਾਣੀ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਜਿੰਨੀ ਇੰਟਰਸਟ ਸੀਗਾ, ਬਹੁਤ ਜ਼ਿਆਦਾ ਗੁਰਬਾਣੀ ਪੜ੍ਹਦੇ ਹੁੰਦੇ ਸੀ। ਤੇ ਭਾਈ ਗਿਆਨ ਸਿੰਘ ਤਾਂ ਗੁਰਬਾਣੀ ਦੇ ਨਾਲ ਨਾਲ ਛੋਟੀ ਉਮਰ 'ਚ ਹੀ ਉਹਨਾਂ ਨੇ ਗੱਤਕਾ ਵੀ ਸਿੱਖ ਲਿਆ ਸੀ ਤੇ ਅੰਮ੍ਰਿਤਪਾਨ ਕਰਕੇ ਸਿੰਘ ਸਜ ਗਏ ਸੀ, ਯਾਨੀ ਨਿਹੰਗਾਂ ਦੇ ਜਥੇ ਦੇ ਵਿੱਚ ਵੀ ਉਹ ਚਲੇ ਗਏ ਸੀ। ਤੇ ਜਦੋਂ ਆਪਣੇ ਆਮ ਹੀ ਘਰਾਂ ਦੇ ਵਿੱਚ ਇੱਕ ਗੱਲਬਾਤ ਜਿਹੀ ਹੁੰਦੀ ਹੈ ਕਿ ਆਪਾਂ ਸਾਰਿਆਂ ਨੂੰ ਪਤਾ ਹੈ, ਜਦੋਂ ਕੋਈ ਵੀ ਧੀ ਜਵਾਨ ਹੋ ਜਾਂਦੀ ਤੇ ਆਪਾਂ ਉਹਦੇ ਵਿਆਹ ਦੀ ਗੱਲ ਸਭ ਤੋਂ ਪਹਿਲਾਂ ਕਰਦੇ ਹਾਂ। ਜਦੋਂ ਬੀਬੀ ਰਣਜੀਤ ਕੌਰ ਦੇ ਰਿਸ਼ਤੇ ਦੀ ਗੱਲ ਘਰੇ ਪਰਿਵਾਰ ਦੇ ਵਿੱਚ ਚੱਲੀ ਤੇ ਬੀਬੀ ਰਣਜੀਤ ਕੌਰ ਨੇ ਇੱਕ ਹੀ ਸ਼ਰਤ ਰੱਖੀ ਸੀ ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਮੇਰਾ ਵਿਆਹ ਕਰਨਾ ਚਾਹੁੰਦੇ ਹੋ ਤੇ ਮੈਂ ਇਹ ਚਾਹੁੰਦੀ ਹਾਂ ਕਿ ਕੋਈ ਖਾੜਕੂ ਸਿੰਘ ਦੇ ਨਾਲ ਮੇਰਾ ਜਿਹੜਾ ਵਿਆਹ ਹੋਵੇ ਤੇ ਮੈਂ ਆਪਣੀ ਜਿਹੜੀ ਜ਼ਿੰਦਗੀ ਉਹ ਕੌਮ ਦੇ ਲੇਖੇ ਲਾਵਾਂ, ਆਪਣੀ ਸੇਵਾ ਕਰਾਂ ਇਸ ਜ਼ਿੰਦਗੀ ਦੇ ਵਿੱਚ। ਉਹਨਾਂ ਦਾ ਜਿਹੜਾ ਸੁਖਦੇਵ ਸਿੰਘ ਖਾੜਕੂ ਚਮਕਾ ਸੀ, ਜਿਹੜੇ ਪ੍ਰਸਿੱਧ ਖਾੜਕੂ ਸੀ, ਉਹਨਾਂ ਦੀ ਭੂਆ ਦੀ ਕੁੜੀ ਸੀਗੀ ਬੀਬੀ ਰਣਜੀਤ ਕੌਰ, ਤੇ ਸੁਖਦੇਵ ਸਿੰਘ ਨੇ ਇਹਨਾਂ ਦਾ ਰਿਸ਼ਤਾ ਕਰਾਇਆ ਸੀ। ਸੁਖਦੇਵ ਸਿੰਘ ਨੇ ਇਹਨਾਂ ਦਾ ਜੋ ਰਿਸ਼ਤਾ ਕਰਾਇਆ ਭਾਈ ਗਿਆਨ ਸਿੰਘ ਜੀ ਦੇ ਨਾਲ, ਇਹਨਾਂ ਦਾ ਆਨੰਦ ਕਾਰਜ ਹੁੰਦਾ ਹੈ 1987 ਦੇ ਵਿੱਚ। ਉਸ ਤੋਂ ਬਾਅਦ ਜਦੋਂ 1978 ਦਾ ਜਿਹੜਾ ਨਿਰੰਕਾਰੀ ਕਾਂਡ ਹੁੰਦਾ ਹੈ, ਉਦੋਂ ਤੋਂ ਹੀ ਇਹਨਾਂ ਦਾ ਰਾਬਤਾ ਸੰਤਾਂ ਦੇ ਨਾਲ ਭਾਈ ਗਿਆਨ ਸਿੰਘ ਦਾ ਰਾਬਤਾ ਤਿਆਰ ਹੋ ਗਿਆ ਸੀ। ਤੇ ਜਦੋਂ 1984 ਦੇ ਵਿੱਚ ਜਿਹੜਾ ਜੂਨ ਦਾ ਘੱਲੂਘਾਰਾ ਹੁੰਦਾ, ਉਹਦੇ 'ਚ ਇਹਨਾਂ ਦਾ ਸੰਤਾਂ ਦਾ ਗੜਵਾਈ ਸੀਗਾ ਰਾਮ ਸਿੰਘ ਤੇ ਗਿਆਨ ਸਿੰਘ ਨੂੰ ਸੰਤਾਂ ਨੇ ਉੱਥੋਂ ਦਰਬਾਰ ਸਾਹਿਬ ਤੋਂ ਬਾਹਰ ਕੱਢਤਾ ਸੀ ਤਾਂ ਕਿ ਤੁਸੀਂ ਬਾਹਰ ਜਾ ਕੇ ਜਿਹੜੀ ਹਥਿਆਰਬੰਦ ਜਿਹੜੀ ਯੋਜਨਾ, ਹਥਿਆਰਬੰਦ ਦਾ ਸੰਘਰਸ਼ ਆ, ਉਹ ਸਰਗਰਮ ਰੱਖੋ। ਤੇ ਉਸ ਤੋਂ ਬਾਅਦ ਜਦੋਂ ਇਹ ਦਰਬਾਰ ਸਾਹਿਬ ਤੋਂ ਬਾਹਰ ਆਉਂਦੇ ਆ ਤੇ ਫਿਰ ਇਹ ਪਾਕਿਸਤਾਨ ਦੇ ਵਿੱਚ ਚਲੇ ਜਾਂਦੇ ਆ। ਪਾਕਿਸਤਾਨ ਦੇ ਵਿੱਚ ਜਾ ਕੇ ਇਹਨਾਂ ਨੇ ਕਾਫੀ ਹਥਿਆਰਾਂ ਦਾ ਪ੍ਰਬੰਧ ਕੀਤਾ। ਉਸ ਤੋਂ ਬਾਅਦ ਕਾਫੀ ਦਿਨਾਂ ਬਾਅਦ ਜਦੋਂ ਆਏ ਤੇ ਫਿਰ ਮੇਰਠ ਦੇ ਵਿੱਚ, ਯੂਪੀ ਦੇ ਵਿੱਚ ਜਿਹੜੀ ਆਰਮੀ ਦੇ ਵਿੱਚ ਇਹਨਾਂ ਦਾ ਭਰਾ ਸੀ ਕੈਪਟਨ ਕਰਨੈਲ ਸਿੰਘ, ਉਹਨਾਂ ਦੇ ਕੁਆਟਰ ਤੇ ਚਲੇ ਜਾਂਦੇ ਆ ਮੇਰਠ। ਉੱਥੇ ਕਾਫੀ ਦਿਨ ਇਹ ਰਹੇ, ਕਿਉਂਕਿ ਜਿਹੜਾ ਕਰਨੈਲ ਸਿੰਘ ਇਹਨਾਂ ਦਾ ਭਰਾ, ਉਹਨਾਂ ਨੇ ਆਪਣੇ ਜ਼ਬਾਨ ਤੋਂ ਗੱਲ ਦੱਸੀ ਹੈ, ਕਹਿੰਦੇ ਵੀ ਇਹ ਜਦੋਂ ਆਏ ਸਾਡੇ ਕੋਲੇ, ਇਹਨਾਂ ਦੀ ਜਿਹੜੀ ਸਰੀਰ ਦੀ ਹਾਲਤ ਸੀ ਉਹ ਬਹੁਤ ਹੀ ਮਾੜੀ ਹੋ ਚੁੱਕੀ ਸੀ, ਕਿਉਂਕਿ ਜਦੋਂ ਇਹਨਾਂ ਨੇ ਬਾਰਡਰ ਕ੍ਰਾਸ ਕੀਤਾ ਨਾ, 7-8 ਦਿਨ ਬਿਲਕੁਲ ਭੁੱਖੇ ਰਹੇ, ਭੁੱਖੇ ਪਿਆਸੇ ਰਹੇ ਤੇ ਇਹਨਾਂ ਦੀ ਜਿਹੜੀ ਪਾਚਨ ਸ਼ਕਤੀ ਸੀ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਤੇ ਭਾਈ ਕਰਨੈਲ ਸਿੰਘ ਜੀ ਨੇ, ਕੈਪਟਨ ਕਰਨੈਲ ਸਿੰਘ ਨੇ ਦੱਸਿਆ ਕਿ ਵੀ ਇਹਨਾਂ ਦੀ ਜਿਹੜੀ ਉਹ ਸ਼ਕਤੀ ਬਹੁਤ ਜ਼ਿਆਦਾ ਨਾਜ਼ੁਕ ਹੋ ਗਈ ਸੀ। ਫਿਰ ਇਹਨਾਂ ਨੂੰ ਹਲਕਾ ਫੁਲਕਾ ਖਵਾ ਕੇ ਉੱਥੇ ਥੋੜ੍ਹਾ ਸਿਹਤਮੰਦ ਕੀਤਾ ਗਿਆ। ਫਿਰ ਉਸ ਤੋਂ ਬਾਅਦ ਇਹ ਯੂਪੀ ਵਾਲੀ ਸਾਈਡ ਤੇ ਚਲੇ ਜਾਂਦੇ ਆ ਹਥਿਆਰਾਂ ਦਾ ਪ੍ਰਬੰਧ ਕਰਨ ਦੇ ਲਈ। ਜਦੋਂ ਯੂਪੀ ਵਾਲੇ ਪਾਸੇ ਜਾਂਦੇ, ਉੱਥੋਂ ਕਿਸੇ ਨੇ ਮੁਖਬਰੀ ਦਿੱਤੀ ਇਹਨਾਂ ਦੀ ਤੇ ਇਹਨਾਂ ਨੂੰ ਫਿਰ ਉੱਥੋਂ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਫਿਰ ਇਹ ਟ੍ਰੇਨ ਦੇ ਵਿੱਚ ਲਿਆਂਦੇ ਜਾਂਦੇ ਆ। ਜਦੋਂ ਟ੍ਰੇਨ ਦੇ ਵਿੱਚ ਆਉਂਦੇ ਆ ਤੇ ਉਦੋਂ ਇਹਨਾਂ ਦੇ ਨਾਲ ਬੀਬੀ ਰਣਜੀਤ ਕੌਰ ਵੀ ਇਹਨਾਂ ਦੇ ਨਾਲ ਆ, ਜੋ ਗ੍ਰਿਫਤਾਰ ਹੁੰਦੇ ਆ। ਕਮਾਲ ਦੀ ਗੱਲ ਇਹ ਸੀ, ਜੋ ਬਿਆਸ ਦੇ ਨੇੜੇ ਰੇਲ ਗੱਡੀ ਆਈ ਹੈ ਤੇ ਇਹਨਾਂ ਨੇ ਕਿਹਾ ਸੀ ਵਾਸ਼ਰੂਮ ਜਾਣਾ, ਤੇ ਇਹ ਦੋਨਾਂ ਦੇ ਹੱਥਕੜੀ ਇੱਕ ਹੀ ਹੋਈ ਲੱਗੀ ਹੋਈ ਸੀ, ਬੀਬੀ ਰਣਜੀਤ ਕੌਰ ਦੇ ਤੇ ਭਾਈ ਗਿਆਨ ਸਿੰਘ ਦੇ। ਇਹਨਾਂ ਦੋਨਾਂ ਨੂੰ ਤੋਰ ਦਿੱਤਾ ਪੁਲਿਸ ਵਾਲਿਆਂ ਨੇ। ਜਿੱਦਾਂ ਹੀ ਵਾਸ਼ਰੂਮ ਦੇ ਵਿੱਚ ਗਏ, ਇਹਨਾਂ ਨੇ ਬਹੁਤ ਜ਼ੋਰ ਦੀ ਆਪਣਾ ਹੱਥ ਖਿੱਚਿਆ ਗਿਆਨ ਸਿੰਘ ਨੇ ਤੇ ਉਹਨਾਂ ਦਾ ਹੱਥ ਛਿੱਲਿਆ ਗਿਆ, ਪਰ ਹੱਥਕੜੀ ਦੇ ਵਿੱਚੋਂ ਨਿਕਲ ਗਿਆ। ਉੱਥੋਂ ਇਹ ਜਿੱਦਾਂ ਹੀ ਰੇਲ ਗੱਡੀ ਦੀ ਸਪੀਡ ਘੱਟ ਹੁੰਦੀ ਹੈ ਤਾਂ ਇਹਨਾਂ ਨੇ ਛਲਾਂਗ ਮਾਰ ਦਿੱਤੀ। ਛਲਾਂਗ ਮਾਰ ਕੇ 4 ਕਿਲੋਮੀਟਰ ਦੌੜ ਕੇ ਨੇੜੇ ਇੱਕ ਪਿੰਡ ਸੀਗਾ ਦੇਹਲਾਵਾਲ, ਉਹ ਪਿੰਡ ਇਹਨਾਂ ਦੇ ਨਾਨਕਿਆਂ ਦਾ ਸੀ। ਇਹ ਆਪਣੇ ਨਾਨਕਿਆਂ ਦੇ ਘਰੇ ਚਲੇ ਜਾਂਦੇ ਆ ਤੇ ਉੱਥੋਂ ਫਿਰ ਇਹ ਪਿੰਡ ਦੇ ਇੱਕ ਲੁਹਾਰ ਨੂੰ ਬੁਲਾ ਕੇ ਬੀਬੀ ਰਣਜੀਤ ਕੌਰ ਦੀ ਹੱਥਕੜੀ ਨੂੰ ਵੀ ਵਢਾ ਦਿੰਦੇ ਆ ਉਸ ਤੋਂ ਬਾਅਦ ਫਿਰ ਉੱਥੇ ਫਰਾਰ ਹੋ ਜਾਂਦੇ ਆ। ਫਿਰ ਇੱਕ ਦਿਨ, ਕਾਫੀ ਦਿਨ ਉੱਥੇ ਰੁਕਦੇ ਆ, 4-5 ਦਿਨ। 4-5 ਦਿਨਾਂ ਤੋਂ ਬਾਅਦ ਇਹਨਾਂ ਨੇ ਬੱਸ ਫੜੀ ਆ ਪਿੰਡ ਮੱਲੀਆਂ ਤੋਂ। ਜਦੋਂ ਮੱਲੀਆਂ ਤੋਂ ਇਹਨਾਂ ਨੇ ਬੱਸ ਫੜੀ ਹੈ ਨਾ, ਉੱਥੇ ਕਿਸੇ ਨੇ ਇਹਨਾਂ ਦੀ ਫਿਰ ਸੂਚਨਾ ਦਿੱਤੀ ਆ। ਫਿਰ ਪੁਲਿਸ ਤੇ ਜਿਹੜੀ ਫੌਜ ਸੀ ਉਹ ਇਕੱਠੀ ਹੋ ਕੇ ਆਈ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਜਦੋਂ ਗ੍ਰਿਫਤਾਰ ਕਰਕੇ ਫਿਰ ਇਹਨਾਂ ਨੂੰ ਥਾਣੇ ਵਿੱਚ ਲੈ ਕੇ ਜਾਂਦਾ। ਫਿਰ ਜਿਹੜੀ ਬੀਬੀ ਰਣਜੀਤ ਕੌਰ ਸੀ, ਇਹਨਾਂ ਦਾ ਜਿਹੜਾ ਸਹੁਰਾ ਪਰਿਵਾਰ ਸੀ, ਜੇਠ ਇਹਨਾਂ ਦਾ ਮਨਜੀਤ ਸਿੰਘ ਹੁਣਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਹਨਾਂ ਦੇ ਜਿਹੜੇ ਨਣਦਾਂ ਸੀ, ਉਹਨਾਂ ਦੇ ਸਹੁਰੇ ਪਰਿਵਾਰ ਨੂੰ ਵੀ ਗ੍ਰਿਫਤਾਰ ਕਰਕੇ ਕਾਫੀ ਉਹਨਾਂ ਤੇ ਕਸ਼ਟ, ਤਸ਼ੱਦਦ, ਜ਼ੁਲਮ ਕੀਤਾ ਜਾਂਦਾ ਪੁਲਿਸ ਦੇ ਵੱਲੋਂ। ਫਿਰ ਜਦੋਂ ਉਹਨਾਂ ਥਾਣੇ ਦੇ ਵਿੱਚ ਲੈ ਕੇ ਜਾਂਦੇ ਆ ਤਾਂ ਭਾਈ ਗਿਆਨ ਸਿੰਘ ਜੀ ਦੇ ਜਦੋਂ ਇੱਕ ਗੋਲੀ ਗਿੱਟੇ 'ਚ ਮਾਰਦੇ ਆ ਤੇ ਫਿਰ ਛਾਤੀ ਦੇ ਵਿੱਚ ਮਾਰ ਦਿੰਦੇ, ਉਹਨੂੰ ਡੈੱਡ ਕਰ ਦਿੰਦੇ। 17 ਗੋਲੀਆਂ ਉਹਨਾਂ ਦੇ ਛਾਤੀ ਦੇ ਵਿੱਚ ਵੱਜੀਆਂ ਹੋਈਆਂ ਸੀਗੀਆਂ ਤੇ ਕੋਲੇ ਬੀਬੀ ਰਣਜੀਤ ਕੌਰ ਬੈਠੀ ਹੈ ਤੇ ਰਣਜੀਤ ਕੌਰ ਨੂੰ ਕਿਹਾ ਗਿਆ ਸੀ ਕਿ ਤੂੰ ਪ੍ਰੈਸ ਦੇ ਸਾਹਮਣੇ ਇਹ ਕਬੂਲ ਲੈ ਕਿ ਇਹਨੇ ਮੇਰੇ ਨਾਲ ਜਬਰੀ ਜਨਾਹ ਵਿਆਹ ਕੀਤਾ ਸੀ ਤੇ ਜਿਹੜੇ ਖਾੜਕੂ ਸਿੰਘ ਸੀ ਉਹ ਮੇਰੇ ਨਾਲ ਜਬਰੀ ਜਨਾਹ ਕਰਦੇ ਹੁੰਦੇ ਸੀ ਤੇ ਤੈਨੂੰ ਅਸੀਂ ਬਖਸ਼ ਦਾਂਗੇ। ਪਰ ਬੀਬੀ ਰਣਜੀਤ ਕੌਰ ਨੇ ਇਹ ਗੱਲਾਂ ਦੇ ਵਿੱਚ ਉਹ ਡਰੀ ਨਹੀਂ ਬਿਲਕੁਲ, ਆਪਣੀ ਉਹਨਾਂ ਨੇ ਮੌਤ ਦੀ, ਆਪਣੀ ਜਾਂ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਇਹ ਗੱਲਾਂ ਤੋਂ ਮਨਾ ਕਰਤਾ। ਫਿਰ ਇੱਕ ਅਫਸਰ ਨੇ ਕਿਹਾ ਵੀ ਨਹੀਂ, ਕਹਿੰਦੇ ਵੀ ਸੱਪ ਦੇ ਬੱਚੇ ਕਹਿੰਦੇ ਸੱਪ ਨੂੰ ਹੀ ਜਨਮ ਦਿੰਦੇ ਆ। ਤੇ ਉਸ ਬੀਬੀ ਦੇ ਵੀ ਫਿਰ ਉਹਨਾਂ ਨੇ 17-18 ਗੋਲੀਆਂ ਉਹਦੇ ਵੀ ਸਿਰ 'ਚ ਵੱਜੀਆਂ, ਉਹ ਦੋਨੇ ਉੱਥੋਂ ਡੈੱਡ ਹੋ ਜਾਂਦੇ ਆ। ਤੇ ਜਿਹੜਾ ਗਿਆਨ ਸਿੰਘ ਦਾ ਭਰਾ ਹੈ ਮਨਜੀਤ ਸਿੰਘ, ਉਹ ਕਹਿੰਦਾ ਇਹ ਜਿਹੜੀ ਘਟਨਾ ਹੈ ਪੂਰੀ ਮੇਰੇ ਅੱਖਾਂ ਦੇ ਸਾਹਮਣੇ ਹੋਈ ਹੈ, ਮੇਰੇ ਅੱਖਾਂ ਦੇ ਸਾਹਮਣੇ ਉਹਨਾਂ ਦੇ ਗੋਲੀਆਂ ਮਾਰੀਆਂ, ਅੱਖਾਂ ਦੇ ਸਾਹਮਣੇ ਮੇਰੇ ਬਿਲਕੁਲ ਡੈਥ ਹੁੰਦੀ ਹੈ। ਤੇ ਇਹਨਾਂ ਦਾ ਆਪਾਂ ਨੂੰ ਬਹੁਤ ਵੱਡਾ ਪ੍ਰੂਫ ਬਾਬਾ ਜਰਨੈਲ ਸਿੰਘ ਹੈ ਜਿਹੜੇ ਨਾਗੋਕੇ ਪਿੰਡ ਦੇ, ਇਹਨਾਂ ਦਾ ਭਰਾ ਹੀ ਆ ਉਹ, ਉਹਨਾਂ ਦੀ ਡਾਇਰੀ ਦੇ ਵਿੱਚ ਲਿਖਿਆ ਵਾ, ਇਹ ਸਾਰੀਆਂ ਗੱਲਾਂ ਆਪਾਂ ਨੂੰ ਮਿਲਦੀਆਂ। ਜਾਂ ਜੋ ਆਪਾਂ ਉਹਨਾਂ ਦੀ ਡਾਇਰੀ ਪੜ੍ਹਦੇ ਆ ਨਾ ਜਿਹੜੀ ਉਹਨਾਂ ਕੋਲੇ ਹੁੰਦੀ ਸੀ, ਉਹਦੇ ਵਿੱਚ ਉਹਨਾਂ ਦੇ ਸ਼ਹਾਦਤ ਦੇ ਦਿਨ ਸਾਰੇ 1987 ਨੂੰ ਜਦੋਂ ਇਹਨਾਂ ਦੀ ਸ਼ਹਾਦਤ ਹੋਈ ਆ, ਉਹ ਬਾਈ ਡੇਟ ਸਾਰਾ ਕੁਝ ਲਿਖਿਆ ਹੋਇਆ ਵੀ ਕਿਵੇਂ ਕਿਵੇਂ ਭਾਈ ਗਿਆਨ ਸਿੰਘ ਜੀ ਉਹਨਾਂ ਨਾਲ 25 ਅਕਤੂਬਰ 1987 ਨੂੰ ਇਹ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਤੇ ਜਿਹੜੀ ਇਹ ਵੀਡੀਓ ਆਪਾਂ ਇਹਦੇ ਵਿੱਚ ਉਹ ਜਿਹੜੇ ਉਹਨਾਂ ਦੇ ਬਾਬਾ ਜਰਨੈਲ ਸਿੰਘ ਦੀ ਡਾਇਰੀ ਦੇ ਪੰਨੇ ਆ, ਉਹਦੀਆਂ ਆਪਾਂ ਫੋਟੋ ਵੀ ਇਸ ਡਾਇਰੀ ਦੇ ਵਿੱਚ ਪਾਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਹਕੀਕਤ ਕੀ ਹੈ। ਤੇ ਜਿਹੜੀ ਆਪਾਂ ਹੋਰ ਜਿਹੜੀਆਂ ਗੱਲਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕੀਤੀਆਂ, ਇਹ ਸਾਰੀਆਂ ਗੱਲਾਂ ਉਹਨਾਂ ਦੇ ਜਿਹੜੇ ਕੈਪਟਨ ਸੀਗੇ ਆਰਮੀ ਦੇ, ਉਹਨਾਂ ਦਾ ਭਰਾ ਕਰਨੈਲ ਸਿੰਘ, ਉਹਨਾਂ ਨੇ ਆਪ ਇਹ ਜ਼ਬਾਨੀ ਗੱਲਾਂ ਦੱਸੀਆਂ ਵੀ ਇਸ ਇਸ ਤਰ੍ਹਾਂ ਭਾਈ ਗਿਆਨ ਸਿੰਘ ਤੇ ਬੀਬੀ ਰਣਜੀਤ ਕੌਰ ਜੀ ਦੇ ਨਾਲ ਹੋਇਆ। ਕਾਫੀ ਉਹਨਾਂ ਨੇ ਘੱਲਣਾ ਘੱਲੀ, ਕਾਫੀ ਉਹਨਾਂ ਦੇ ਪਰਿਵਾਰਾਂ ਨੇ ਤਸ਼ੱਦਦ ਸਹੇ, ਪਰ ਆਪਾਂ ਨੂੰ ਇਹ ਪਤਾ ਹੀ ਹੈ ਕਿ ਉਸ ਟਾਈਮ ਦੇ ਕਿਸ ਤਰ੍ਹਾਂ ਦੇ ਕੌਮ ਦੇ ਹਾਲਾਤ ਬਣੇ ਹੋਏ ਸੀ। ਮੈਂ ਤੁਹਾਡੇ ਸਾਹਮਣੇ ਇੱਕ ਬੇਨਤੀ ਕਰਦਾ ਕਿ ਇਹ ਜਿਹੜੀਆਂ ਆਪਾਂ ਗੱਲਾਂ ਕੀਤੀਆਂ, ਬੇਸ਼ੱਕ ਆਪਾਂ 8-10 ਮਿੰਟਾਂ ਦੀ ਵੀਡੀਓ ਬਣਾਈ ਹੈ ਸ਼ਾਰਟ ਦੇ ਵਿੱਚ, ਪਰ ਉਹਨਾਂ ਦੇ ਕਿਰਦਾਰ ਬਹੁਤ ਲੰਮੇ ਆ। ਜੇ ਆਪਾਂ ਉਹਨਾਂ ਦੇ ਨਿੱਜੀ ਤੌਰ ਤੇ ਪੂਰੇ ਜੀਵਨ ਦੀ ਆਪਾਂ ਪੜਚੋਲਤਾ ਕਰਨੀ ਹੋਵੇ ਤਾਂ ਬਹੁਤ ਲੰਮੀ ਵੀਡੀਓ ਬਣ ਸਕਦੀ ਹੈ। ਪਰ ਮੈਂ ਹਮੇਸ਼ਾ ਸ਼ਾਰਟ ਦੇ ਵਿੱਚ ਹੀ ਆਪਣੇ ਇਹ ਖਾੜਕੂ ਸਿੰਘਾਂ ਦਾ ਆਪਾਂ ਇਤਿਹਾਸ ਤੁਹਾਨੂੰ ਦੱਸਦੇ ਰਹਿੰਦੇ ਆ। ਤੇ ਮੇਰੀ ਇਹ ਰਿਕੁਐਸਟ ਆ, ਤੁਸੀਂ ਅੱਗੇ ਵੀ ਵੀਡੀਓ ਨੂੰ ਬਹੁਤ ਪਹਿਲਾਂ ਵੀ ਪਿਆਰ ਦਿੰਦੇ ਹੋ ਤੇ ਤੁਸੀਂ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਪਤਾ ਲੱਗ ਜੇ ਕਿ ਪੰਜਾਬ ਦਾ ਇਤਿਹਾਸ ਕੀ ਹੈ, ਪੰਜਾਬ ਦੇ ਜਿਹੜੇ ਸਿੱਖ ਸੂਰਮਿਆਂ ਨੇ ਕਿਸ ਤਰ੍ਹਾਂ ਆਪਣੀਆਂ ਕੁਰਬਾਨੀਆਂ ਕੀਤੀਆਂ ਹਨ, ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਜਾਨਾਂ ਦੀਆਂ ਨਾ ਪਰਵਾਹਾਂ ਕਰਦੇ ਹੋਏ, ਆਪਣੀ ਜ਼ਿੰਦਗੀ ਦੀ ਨਾ ਪਰਵਾਹ ਕਰਦੇ ਹੋਏ ਆਪਣੇ ਕੌਮ ਦੀ ਖਾਤਰ, ਆਪਣੇ ਦੇਸ਼ ਦੀ ਖਾਤਰ ਕਿੰਨੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਹਨ। ਤੇ ਐਡੇ ਵੱਡੇ ਯੋਧੇ ਸੂਰਮਿਆਂ ਦੇ ਜੀਵਨ ਬਾਰੇ ਦੱਸਦਿਆਂ ਕੋਈ ਬੋਲਣ ਦੇ ਵਿੱਚ ਕਮੀ ਰਹਿ ਗਈ ਹੋਵੇ, ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।